ਪਹਿਲਾ ਕਹਿ ਕੇ ਹਟੀਆਂ ਕਿ اصولوں کے لیے ٹکرانا ضروری ہے زندہ ہو تو زندہ نظر آنا ضروری ہے ਸਾਡੀ تے یہ مینوں لگدا ہے کہ گرو صاحب دے ایڈے دا ਇਤਿਹਾਸ ہے کہ انہوں نے اپنا પરિવાર نشਾਵਰ کر کے ਸਾਡੇ لیے لڑائیاں لڑیاں نے لڑائی تے مینوں لگدا ہے کہ سਾਨੂੰ ਵਿਰਸੇ چ ملی ہے کسی بھی طرح دی کوئی کوئی بھی چیز ہوے ਸਾਡੀ ਉ ਤਕਰੀਬਨ ਸੰਘਰਸ਼ چوں نکلی ہے اور مینوں لگدا ہے کہ اسی ਸੰਘਰਸ਼ کرن تو کبھی بھی نہیں ہٹے ਪਰ ਸੰਘਰਸ਼ ਇੱਕ ਚੀਜ਼ ਹੋਰ ਵੀ ਦਿੰਦਾ ਹੈ ਅਸੀਂ ਜਦੋਂ ਵੀ ਥੋੜੇ ਜੇ ਮੈਨੂੰ ਲੱਗਦਾ ਇੱਧਰ ਉੱਧਰ ਹੋ ਜਾਂਦੇ ਆ ਸਾਰੇ ਆਪਣੇ ਆਪਣੇ ਕੰਮਾਂ 'ਚ ਹੋ ਜਾਂਦੇ ਆ ਕੋਈ ਇਹੋ ਜਿਹਾ ਸੰਘਰਸ਼ ਆ ਜਾਂਦਾ ਫਿਰ ਪੂਰੀ ਦੁਨੀਆ ਨੂੰ ਇਹ ਪਤਾ ਲੱਗਦਾ ਕਿ ਪੰਜਾਬੀ ਇਕੱਠੇ ਨੇ ਇਹ ਮੈਨੂੰ ਲੱਗਦਾ ਗੁਰੂ ਮਹਾਰਾਜ ਤੁਹਾਨੂੰ ਇਕੱਠੇ ਰੱਖਣਾ ਵੀ ਚਾਹੁੰਦਾ ਏ ਔਰ ਇਸ ਕਰਕੇ ਸੰਘਰਸ਼ ਹੁੰਦੇ ਨੇ ਸੰਘਰਸ਼ ਪਰ ਮੈਨੂੰ ਲੱਗਦਾ ਕਿ ਇਨਾਂ ਨੌਜਵਾਨਾਂ ਦੇ ਲਈ ਸੰਘਰਸ਼ ਨਹੀਂ ਹੋਣਾ ਚਾਹੀਦਾ ਇਨਾਂ ਲਈ ਦਿਸ਼ਾ ਹੋਣੀ ਚਾਹੀਦੀ ਹੈ ਕਿਉਂਕਿ ਸੰਘਰਸ਼ ਜਿਹੜਾ ਨਾ ਉਹ ਸਾਡੇ ਵਰਗੇ ਲੋਕਾਂ ਦੇ ਹਿੱਸੇ ਆ ਜਾਵੇ ਕੋਈ ਗੱਲ ਨਹੀਂ ਅਸੀਂ ਲੜਾਈਆਂ ਲੜਦੇ ਆ ਰੋਜ਼ ਹੀ ਲੜਦੇ ਆ ਬੀਇੰਗ ਅ ਫੀਮੇਲ ਤੇ ਇਨੇ ਸਾਲ ਹੋ ਗਏ ਨੇ ਲੜਦੇ ਆਪਣੀ ਐਗਜ਼ਿਸਟੈਂਸ ਦੀ ਲੜਾਈ ਤੋਂ ਲੈ ਕੇ ਆਪਣੀ ਪ੍ਰੈਜ਼ੈਂਸ ਦੀ ਲੜਾਈ ਅਜੇ ਵੀ ਚੱਲ ਰਹੀ ਏ ਪਰ ਮੈਨੂੰ ਲੱਗਦਾ ਕਿ ਇਹਨਾਂ ਦੀ ਉਮਰ ਜਿਹੜੀ ਹੈ ਨਾ ਕੰਸਟਰਕਸ਼ਨ ਦੀ ਏ ਔਰ ਸਮਾਜ ਜਿਹੜਾ ਹੈ ਨਾ ਉਹ ਨੌਜਵਾਨਾਂ ਦੇ ਉੱਤੇ ਨਿਰਭਰ ਹੁੰਦਾ ਇਹਨਾਂ ਦੀ ਸੋਚ ਕਿਸ ਤਰ੍ਹਾਂ ਦੀ ਏ ਇਹਨਾਂ ਨੇ ਕਿਸ ਵਿਜਨ ਦੇ ਨਾਲ ਅੱਗੋ ਜੀਵਨ ਜੀਣਾ ਏ ਯੂਨੀਵਰਸਿਟੀਆਂ ਚੋ ਵਿਜਨ ਕ੍ਰੀਏਟ ਕੀਤੀ ਜਾਂਦੀ ਏ ਔਰ ਜਿਹੜੀ ਇਸ ਸਾਲ ਦੀ ਇਹਨਾਂ ਦੀ એનર્ਜੀ ਸੀ ਜਿਹੜੀ ਇਹਨਾਂ ਨੇ ਆਪਣੀ ਬੈਸਟ ਆਫ ਦਾ এডੂਕੇਸ਼ਨ ਤੇ ਆਪਣੇ ਕਿਸੇ ਨੇ ਕਰੀਅਰ ਦੀ ਕਾਉਂਸਲਿੰਗ ਤੇ ਕਿਸੇ ਨੇ ਕੋਈ ਇਨਵੈਂਸ਼ਨ ਤੇ ਕਿਸੇ ਨੇ ਰਿਸਰਚ ਤੇ ਲਾਣੀ ਸੀ ਇਹਨਾਂ ਬੱਚਿਆਂ ਦੀ ਇਹ ਸਾਰੀ એનર્ਜੀ ਜਿਹੜੀ ਇੱਥੇ ਲੱਗ ਗਈ ਹੈ ਜਿਹੜੀ ਮੈਂ ਸਹਿਮਤ ਨਹੀਂ ਹੈਗੀ ਮੈਨੂੰ ਲੱਗਦਾ ਕਿ ਇਹਨਾਂ ਨੂੰ ਕਰਨਾ ਤੇ ਪੜ੍ਹਨਾ ਕਿਉਂਕਿ ਇਹਨਾਂ ਦੇ ਹੱਡਾਂ 'ਚ ਵੀ ਸਾਡੇ ਰਗਾਂ 'ਚ ਸਾਡੇ ਵਰਗਾ ਖੂਨ ਹੈ ਕਿ ਲੜਾਈ ਤੇ ਇਹਨਾਂ ਦੇ ਹਿੱਸੇ ਵੀ ਆਉਣੀ ਆਉਣੀ ਪਰ ਮੈਨੂੰ ਲੱਗਦਾ ਕਿ ਆਉਣ ਵਾਲੀਆਂ ਪੀੜੀਆਂ ਦੇ ਵਿੱਚ ਇਹ ਲੜਾਈ ਘਟਦੀ ਜਾਣੀ ਚਾਹੀਦੀ ਏ ਸਾਨੂੰ ਜਿਹੜੀ ਸੋਲੂਸ਼ਨ ਬੇਸਡ ਪਾਲਿਸੀਜ਼ ਨੇ ਨਾ ਉਹਦੇ ਤੇ ਜ਼ਿਆਦਾ ਕੰਮ ਕਰਨਾ ਚਾਹੀਦਾ ਬਹਿ ਕੇ ਵੀ ਮਸਲੇ ਨਿਜਿੱਠੇ ਜਾ ਸਕਦੇ ਨੇ ਫਿਰ ਸੰਘਰਸ਼ ਤੇ ਆਖਰੀ ਮੈਨੂੰ ਲੱਗਦਾ ਕਿ ਮਸਲਾ ਹੁੰਦਾ ਕਿ ਹੁਣ ਜਿਹੜਾ ਕੰਮ ਕਿਸ ਤਰ੍ਹਾਂ ਨਹੀਂ ਹੱਲ ਹੋ ਸਕਦਾ ਪਰ ਉਹ ਉਹ ਇਸ ਤਰੀਕੇ ਨਾਲ ਫਿਰ ਹੱਲ ਕਰਵਾਇਆ ਜਾ ਸਕਦਾ ਪਰ ਇਹਨਾਂ ਅਗਰ ਅਸੀਂ ਨੌਜਵਾਨ ਪੀੜੀ ਨੂੰ ਸਹੀ ਸਮੇਂ ਤੇ ਸਹੀ ਦਿਸ਼ਾ ਨਿਰਦੇਸ਼ ਦੇ ਕੇ ਮਤਲਬ ਮੈਨੂੰ ਲੱਗਦਾ ਕਿ ਸਾਨੂੰ ਸਾਡੀ ਜ਼ਿੰਮੇਵਾਰੀ ਬੰਦ ਈ ਹੈ ਸੈਂਟਰ ਦੀ ਸਟੇਟ ਦੀ ਕਿ ਅਸੀਂ ਬੈਸਟ ਆਫ ਦਾ ਲੋਕ ਜਿਹੜੇ ਵਰਡ ਦੇ ਵਿੱਚ ਬੈਸਟ ਕੰਮ ਕਰ ਰਹੇ ਉਹ ਭੇਜੀਏ ਯੂਨੀਵਰਸਿਟੀਆਂ ਤਾਂ ਕਿ ਨਾ ਬੱਚਿਆਂ ਲਈ ਚਾਨਣ ਮੁਨਾਰਾ ਹੋਣ ਕਿ ਅਸੀਂ ਇਦਾਂ ਦੇ ਬੰਨਾ ਸਾਡਾ ਇਹ ਵਿਜਨ ਹੈ ਗਲੋਬਲ ਹੋਈਏ ਅਸੀਂ ਅਸੀਂ ਹੁਣ ਪੂਰੀ ਦੁਨੀਆ ਸਿਮਟ ਕੇ ਰਹਿ ਗਈ ਇੰਟਰਨੈਟ ਦੇ ਉੱਤੇ ਉੱਥੇ ਵੀ ਸਾਨੂੰ ਸੰਘਰਸ਼ ਕਰਨਾ ਪੈ ਰਿਹਾ ਔਰ ਇਹੋ ਜੀਆਂ ਗੱਲਾਂ ਲਈ ਸੰਘਰਸ਼ ਕਰਨਾ ਪੈ ਰਿਹਾ ਜਿੱਥੇ ਯੂਨੀਵਰਸਿਟੀ ਦੀ ਹੋਂਦ ਦਾ ਮਸਲਾ ਆ ਜਾਵੇ ਤੇ ਮੈਨੂੰ ਲੱਗਦਾ ਕਿ ਇਹ ਇਹ ਠੀਕ ਨਹੀਂ ਹੈ ਇਹ ਗੱਲ ਬੈਠ ਕੇ ਵੀ ਹੱਲ ਹੋ ਸਕਦੀ ਸੀ ਇਹਨਾਂ ਦੀ ਸੁਣਵਾਈ ਹੁੰਦੀ ਉਹਨਾਂ ਦੀ ਸੁਣਵਾਈ ਹੁੰਦੀ ਤੇ ਇੱਕ ਕਾਮਨ ਰਸਤਾ ਜਿਹੜਾ ਸੀ ਉਹ ਨਿਕਲ ਸਕਦਾ ਸੀਗਾ